ਜੀ, ਡਿਵੋਰਸ ਲੈਣ ਦੀ ਬਜਾਏ ਆਪਾਂ ਕਿਉਂ ਨਾ ਇਸ ਚੀਜ਼ ਦਾ ਹੱਲ ਕੱਢੀਏ। ਤਾਂ ਅਸੀਂ ਆਪਣੀਆਂ ਦਵਾਈਆਂ ਦੇ ਨਾਲ ਉਹਨਾਂ ਦੀ ਨਾਮਰਦੀ ਦਾ, ਉਹਨਾਂ ਦੀ ਨਪੁੰਸਕਤਾ ਦਾ ਜਿਹੜਾ ਆਯੁਰਵੈਦਿਕ ਤਰੀਕੇ ਨਾਲ ਇਲਾਜ ਕਰਦੇ ਹਾਂ ਔਰ ਸਾਡੇ ਕੋਲ ਐਸੇ ਸੈਂਕੜੋ ਪੇਸ਼ੈਂਟ ਹੈ ਜਿਹੜੀ ਸਾਡੀ ਦਵਾਈਆਂ ਤੋਂ ਬਾਅਦ ਉਹ ਆਪਣਾ ਖੁਸ਼ਮਈ ਜੀਵਨ ਆਨੰਦਮय ਬਤੀਤ ਕਰ ਰਹੇ ਆ ਔਰ ਉਹਨਾਂ ਦੇ ਘਰ ਪਰਮਾਤਮਾ ਦੀ ਕਿਰਪਾ ਨਾਲ ਘਰੇ ਬੱਚਿਆਂ ਦੀਆਂ ਕਿਲਕਾਰੀਆਂ ਵੀ ਗੂੰਜ ਰਹੀਆਂ। ਸਰ, ਇਹ ਅਸੀਂ ਨਾ ਇੱਕ ਪ੍ਰਾਸ਼ ਤਿਆਰ ਕੀਤਾ ਹੈ।
ਪ੍ਰਾਸ਼ ਤਿਆਰ ਕੀਤਾ ਹੈ।
ਪ੍ਰਾਸ਼ ਤਿਆਰ ਕੀਤਾ ਹੈ ਬਿਲਕੁਲ ਪਿਓਰ ਹਰਬਲ ਤਰੀਕੇ ਨਾਲ, ਆਯੁਰਵੈਦਿਕ ਜੜੀਆਂ ਬੂਟੀਆਂ ਦੇ ਨਾਲ। ਜਿੰਨੇ ਸਾਡੇ ਕੋਲੇ ਪੇਸ਼ੈਂਟ ਜਿਹੜੇ ਇਸ ਤਕਲੀਫ ਦੇ ਨਾਲ, ਮਰਦਾਨਾ ਕਮਜ਼ੋਰੀ ਦੇ ਨਾਲ ਜੂਝ ਰਹੇ ਨੇ, ਤਾਂ ਉਹਨਾਂ ਵਾਸਤੇ ਅਸੀਂ ਇੱਕ ਬਹੁਤ ਹੀ ਵਧੀਆ ਰਾਮਬਾਣ ਅਸੀਂ ਇਹ ਔਸ਼ਧੀ ਤਿਆਰ ਕੀਤੀ ਹੈ। ਪਹਿਲਾਂ ਕਿਸੇ ਉਹਦੇ ਦੋਸਤ ਨੇ ਪ੍ਰਾਸ਼ ਅਸੀਂ ਉਹਨੂੰ ਭੇਜਿਆ ਸੀਗਾ, ਉਸ ਦੇ ਰੈਫਰੈਂਸ ਤੋਂ ਸਾਨੂੰ ਹੁਣ ਉਹ ਪੇਸ਼ੈਂਟ ਫੋਨ ਕਰਕੇ ਸਾਨੂੰ ਉਹਨੇ ਆਰਡਰ ਦਿੱਤਾ ਵੀ ਮੈਨੂੰ ਵੀ ਪ੍ਰਾਸ਼ ਭੇਜੋ।
ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ।
ਬਿਲਕੁਲ, ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ। ਪੇਸ਼ੈਂਟ ਦੀ ਜਿਹੜੀ ਮਰਦਾਨਾ ਕਮਜ਼ੋਰੀ ਹੈ, ਉਹ ਦੁਬਾਰਾ ਤੋਂ ਐ ਲਾ ਲਓ ਵੀ 70 ਸਾਲ ਦਾ ਪੇਸ਼ੈਂਟ ਵੀ ਆਪਣੇ ਆਪ ਨੂੰ 25, 30, 40 ਸਾਲ ਦੀ ਉਮਰ ਦਾ ਮਹਿਸੂਸ ਕਰਦਾ ਹੈ ਵੀ ਮੇਰੇ 'ਚ ਉਨਾ ਕੁ ਜੋਸ਼ ਆ ਗਿਆ, ਕਿਉਂਕਿ ਜਿਹੜੀ ਮੇਰੀ ਮੈਡੀਸਿਨ ਹੈ ਉਹ ਆਲ ਓਵਰ ਵਰਲਡ ਜਾਂਦੀ ਹੈ। ਫੋਰਨ ਦੇ ਵਿੱਚ ਵੀ ਮੇਰੇ ਕਈ ਪੇਸ਼ੈਂਟ ਨੇ, ਉਹਨਾਂ ਨੂੰ ਅਸੀਂ ਉਹਨਾਂ ਦੀ ਪ੍ਰੋਬਲਮ ਅਸੀਂ ਫੋਨ ਦੇ ਉੱਤੇ ਸਾਡੇ ਨਾਲ ਡਿਸਕਸ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਬਾਈ ਕੋਰੀਅਰ ਜਾਂ ਬਾਈ ਸਪੀਡ ਪੋਸਟ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਬਿਕਸ ਤੁਹਾਡੇ ਨਾਲ। ਸੋ ਅੱਜ ਇੱਕ ਬਹੁਤ ਸੀਰੀਅਸ ਮੁੱਦੇ ਤੇ ਗੱਲ ਕਰਨੀ ਆ। ਉਹ ਮੁੱਦਾ ਕਿਹੜਾ? ਕਿਉਂਕਿ ਅੱਜ ਕੱਲ ਸਾਡੇ ਕੋਲ ਬਹੁਤ ਜ਼ਿਆਦਾ ਕੇਸਿਸ ਸਾਹਮਣੇ ਕਿਹੜੇ ਆਉਂਦੇ ਨੇ ਡਾਈਵੋਰਸਿਸ ਦੇ। ਡਾਈਵੋਰਸ ਕਿਉਂ ਹੁੰਦੇ ਆ? ਹਾਲਾਂਕਿ ਬਹੁਤ ਲੋਕ ਐਵੇਂ ਕਹਿੰਦੇ ਆ ਕਿ ਲਵ ਮੈਰਿਜ ਆ ਤਾਂ ਵੀ ਡਿਵੋਰਸ ਹੋ ਜਾਂਦਾ, ਜੇ ਅਰੇਂਜ ਮੈਰਿਜ ਆ ਡਾਈਵੋਰਸ ਤਾਂ ਵੀ ਹੁੰਦੇ ਨੇ, ਲੇਕਿਨ ਕਾਰਨ ਕਿਹੜਾ ਨਿਕਲਦਾ? ਅੱਜ ਅਸੀਂ ਪਟਿਆਲੇ ਆ, ਮੇਰੇ ਨਾਲ ਵੈਸਾ ਬੈਠੇ ਨੇ। ਵੈਸਾ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਇੱਕ ਵੀਡੀਓ ਦੇਖੀ ਅਸੀਂ ਤੇ ਉਸ ਵੀਡੀਓ ਤੋਂ ਬਾਅਦ ਅਸੀਂ ਵੀ ਗੱਲਬਾਤ ਕੀਤੀ ਆਪਸ ਚ, ਮਤਲਬ ਅਸੀਂ ਆਫਿਸ 'ਚ ਡਿਸਕਸ ਕਰਦੇ ਸੀਗੇ ਤੁਹਾਡੇ ਨਾਲ ਇੰਟਰਵਿਊ ਕਰਨ ਤੋਂ ਪਹਿਲਾਂ ਕਿ ਐਕਚੁਅਲ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਅੱਜਕੱਲ ਡਿਵੋਰਸ ਬਹੁਤ ਜ਼ਿਆਦਾ ਵੱਧ ਗਿਆ। ਹਾਲਾਂਕਿ ਇਹ ਵੈਸਟਰਨ ਕਲਚਰ ਕਹਿੰਦੇ ਸੀਗੇ, ਮਤਲਬ ਕਿ ਬਾਹਰਲੇ ਮੁਲਕਾਂ ਜ਼ਿਆਦਾ ਲੋਕ ਕਹਿੰਦੇ ਹੁੰਦੇ ਸੀਗੇ, ਲੇਕਿਨ ਹੁਣ ਇਹਦਾ ਕਿਤੇ ਨਾ ਕਿਤੇ ਬਿਮਾਰੀ ਨਾਲ ਵੀ ਕਹਿ ਲਓ ਕੋਈ ਤਾਲੁਕ ਬਣਦਾ ਹੈ ਕਿ ਪਤੀ ਔਰ ਪਤਨੀ ਦਾ ਰਿਲੇਸ਼ਨ ਇੰਨਾ ਸਟਰੋਂਗ ਨਹੀਂ ਬਣ ਪਾਉਂਦਾ ਜਾਂ ਪਤਨੀ ਔਰ ਪਤੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਕਿ ਇਹ ਜਿਹੜਾ ਰਿਸ਼ਤਾ ਖਤਮ ਹੋਣ ਤੱਕ ਆ ਜਾਂਦਾ। ਲੇਕਿਨ ਜੇਕਰ ਅਸੀਂ ਇਹਤਿਆਤ ਬਦਲ ਲਈਏ ਜਾਂ ਤੁਹਾਡੇ ਵੱਲੋਂ ਜਿਹੜੀ ਚੀਜ਼ਾਂ ਤੁਸੀਂ ਕਹਿੰਦੇ ਹੋ ਕਿ ਬਈ ਸਾਡੇ ਕੋਲ ਇੱਕ ਵਾਰ ਆ ਜਾਓ, ਇਹ ਜਿਹੜੀਆਂ ਕਮਜ਼ੋਰੀਆਂ ਹੋ ਗਈਆਂ ਜਾਂ ਇਹਦੇ ਨਾਲ ਰਿਲੇਟਡ ਜਿਹੜੀਆਂ ਬਿਮਾਰੀਆਂ ਹੋ ਗਈਆਂ ਕਿ ਤੁਹਾਡਾ ਘਰ ਬਚ ਜਾਊਗਾ, ਤੁਹਾਡੀ ਪਤਨੀ ਨਾਲ ਬਣਨੀ ਸ਼ੁਰੂ ਹੋ ਜਾਊਗੀ। ਕਿਉਂਕਿ ਪਹਿਲਾਂ ਹੁੰਦਾ ਇਹ ਸੀਗਾ ਕਿ ਲਵ ਮੈਰਿਜ ਆ, ਉਹਨਾਂ 'ਚ ਸ਼ਾਇਦ ਕੋਈ ਰਿਲੇਸ਼ਨ ਨਹੀਂ ਬਣਿਆ, ਕੋਈ ਇਦਾਂ ਦਾ ਕੁਝ ਨਹੀਂ ਹੋਇਆ ਤਾਂ ਤਲਾਕ ਹੋ ਗਿਆ। ਲੇਕਿਨ ਅਰੇਂਜ ਮੈਰਿਜ ਦੇ ਵਿੱਚ ਵੀ ਇਹੋ ਜਿਹੇ ਮਾਮਲੇ ਦੇਖਣ ਨੂੰ ਮਿਲਦੇ ਨੇ। ਤੁਹਾਡੇ ਕੋਲ ਬਹੁਤ ਲੋਕ ਆਉਂਦੇ ਨੇ, ਕੀ ਦੇਖਦੇ ਹੋ, ਜੂਝਦੇ ਹੋ ਲੋਕਾਂ ਨਾਲ, ਕੀ ਸਾਹਮਣੇ ਆਉਂਦਾ ਜੀ?
ਸਰ ਦੇਖੋ, ਜਿਵੇਂ ਕਿ ਤੁਸੀਂ ਕਿਹਾ ਵੀ ਲਵ ਮੈਰਿਜ, ਲਵ ਮੈਰਿਜ ਦੇ ਵਿੱਚ ਤਾਂ ਜ਼ਿਆਦਾਤਰ ਡਾਈਵੋਰਸ ਦੇ ਕੇਸ ਆਉਂਦੇ ਨਹੀਂ ਹੈਗੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਕਿਤੇ ਨਾ ਕਿਤੇ ਉਹ ਪਹਿਲਾਂ ਹੀ ਉਸ ਚੀਜ਼ ਦੇ ਨਿਕਲ ਚੁੱਕੇ ਹੁੰਦੇ ਆ, ਤਾਂ ਉਹਨਾਂ ਨੂੰ ਇੱਕ ਦੂਜੇ ਦਾ ਪਤਾ ਹੁੰਦਾ ਹੈ।
ਪਤਾ ਹੁੰਦਾ।
ਤਾਂ ਇਸ ਕਰਕੇ ਇਸ ਚੀਜ਼ ਨੂੰ ਲੈ ਕੇ, ਮਰਦਾਨਾ ਕਮਜ਼ੋਰੀ ਨੂੰ ਲੈ ਕੇ, ਜਿਸ ਚੀਜ਼ ਦੇ ਆਪਾਂ ਗੱਲ ਕਰ ਰਹੇ ਹਾਂ, ਤਾਂ ਉਸ ਚੀਜ਼ ਦੇ ਵਿੱਚ ਲੈ ਕੇ ਮਰਦਾਨਾ ਕਮਜ਼ੋਰੀ ਦੇ ਨਾਲ ਜਿਹੜੇ ਡਾਈਵੋਰਸ ਦੇ ਕੇਸ ਆ, ਉਹ ਜ਼ਿਆਦਾਤਰ ਜਿਹੜੀ ਅਰੇਂਜ ਮੈਰਿਜ ਹੁੰਦੀ ਹੈ, ਉਹਨਾਂ ਦੇ ਵਿੱਚ ਹੀ ਸਾਨੂੰ ਦੇਖਣ ਚ ਮਿਲਦੇ ਨੇ।
ਜੀ, ਜੀ, ਜੀ।
ਕਿਉਂਕਿ ਉਹਦੇ ਵਿੱਚ ਕੀ ਹੁੰਦਾ ਕਿ ਤੇ ਮੁੰਡਾ ਤੇ ਕੁੜੀ ਦੋਨੋਂ ਆਪਸ ਚ ਅਣਜਾਣ ਹੁੰਦੇ ਆ, ਘਰ ਦੇ ਆਪਣਾ ਇੱਕ ਰਿਸ਼ਤਾ ਉਹਨਾਂ ਦਾ ਜਿਹੜਾ ਹੈਗਾ ਬਣ ਜਾਂਦਾ ਉਹਨਾਂ ਦਾ, ਕਿਸੇ ਦੇ ਵੀ ਕੋਈ ਵਿਚੋਲਾ ਪੈ ਗਿਆ ਵਿੱਚ ਜਾਂ ਕਿਸੇ ਮੈਟਰੀਮੋਨੀਅਲ ਦੇ ਥਰੂ ਉਹਨਾਂ ਦਾ ਰਿਸ਼ਤਾ ਹੋ ਗਿਆ।
ਬਣ ਗਿਆ।
ਲੇਕਿਨ ਜਦੋਂ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਫਸਟ ਨਾਈਟ ਨੂੰ ਮਿਲਦੇ ਆ, ਤੇ ਮੁੰਡਾ ਉਹ ਪਰਫਾਰਮੈਂਸ ਨਹੀਂ ਦੇ ਪਾਉਂਦਾ ਜੋ ਕਿ ਇੱਕ ਹੋਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ, ਤਾਂ ਕਿਤੇ ਨਾ ਕਿਤੇ ਉਹ ਜਿਹੜੀ ਕੁੜੀ ਹੈ, ਉਹ ਥੋੜਾ ਨਾ ਥੋੜਾ ਡਿਪਰੈਸ਼ਨ 'ਚ ਜਾਣੀ ਸ਼ੁਰੂ ਹੋ ਜਾਂਦੀ ਹੈ, ਜਾਂ ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਮੇਰਾ ਘਰ ਵਾਲਾ ਉਨਾ ਸਕਸ਼ਮ ਨਹੀਂ ਹੈ ਵੀ ਜਿੰਨਾ ਉਹਨੇ ਸੋਚਿਆ ਸੀ, ਜੋ ਉਹਨੇ ਸੁਪਨੇ ਸਜੋਏ ਸੀ ਆਪਣੇ ਹਸਬੈਂਡ ਨੂੰ ਲੈ ਕੇ। ਤਾਂ ਉਹ ਕਿਤੇ ਨਾ ਕਿਤੇ ਘਰੇ ਗੱਲ ਕਰਦੀ ਆ, ਉਹ ਕਾਨਾਫੂਸੀ ਹੋਣੀ ਸ਼ੁਰੂ ਹੋ ਜਾਂਦੀ ਹੈ ਵੀ ਜੀ ਮੁੰਡੇ ਦੇ ਵਿੱਚ ਬਾਹਲੀ ਵਧਣੀ ਸ਼ੁਰੂ ਹੋ ਜਾਂਦੀ ਹੈ।
ਗੱਲ ਵਧਦੀ ਵਧਦੀ ਮਤਲਬ ਬਾਹਲੀ
ਤਾਂ ਉਹ ਫੇਰ ਜਾ ਕੇ ਉਹ ਗੱਲ ਡਾਈਵੋਰਸ ਤੇ ਆਣੀ ਸ਼ੁਰੂ ਹੋ ਜਾਂਦੀ ਹੈ ਵੀ ਜੀ ਮੁੰਡਾ ਨਾਮਰਦ ਹੈ ਜਾਂ ਮੁੰਡਾ ਉਸ ਚੀਜ਼ ਦੇ ਕਾਬਿਲ ਨਹੀਂ ਹੈ, ਤਾਂ ਸਾਡੀ ਕੁੜੀ ਨੂੰ ਤਲਾਕ ਚਾਹੀਦਾ ਹੈ।
ਸੋ ਮਤਲਬ ਇਹ ਗੱਲਾਂ ਸਾਹਮਣੇ ਜਦੋਂ ਆਉਂਦੀਆਂ ਜਾਂ ਤੁਹਾਡੇ ਕੋਲ ਜਦੋਂ ਕੋਈ ਮੁੰਡਾ ਜਾਂ ਕੋਈ ਕੁੜੀ ਆਉਂਦਾ, ਮੁੰਡਿਆਂ ਵੱਲ ਤੋਂ ਸਾਨੂੰ ਪਤਾ ਲੱਗਦਾ ਕਿ ਹਾਂਜੀ ਮਰਦਾਨਾ ਕਮਜ਼ੋਰੀ ਹੁੰਦੀ ਹੈ ਕਿ ਠੀਕ ਹੈ ਜੀ, ਮੁੰਡਿਆਂ 'ਚ ਇਹ ਚੀਜ਼ ਪਾਈ ਜਾਂਦੀ ਹੈ ਕਿ ਪਰਫਾਰਮੈਂਸ ਪੂਰੀ ਨਹੀਂ ਹੁੰਦੀ। ਕੀ ਔਰਤਾਂ ਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਹੈ?
ਸਰ ਦੇਖੋ, ਪਹਿਲੀ ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਚੀਜ਼ ਮੁੰਡੇ ਦੀ ਸਾਹਮਣੇ ਆਉਂਦੀ ਹੈ। ਕੁੜੀ ਵਾਲੀ ਪਰਫਾਰਮੈਂਸ ਜਾਂ ਕੁੜੀ ਵਾਲੀ ਜਿਹੜੀ ਗੱਲ ਹੈ, ਉਹ ਤਾਂ ਸਾਹਮਣੇ ਆਉਂਦੀ ਹੈ ਜੀ ਵੀ ਕੁੜੀ ਦੇ ਬੱਚਾ ਨਹੀਂ ਹੋ ਰਿਹਾ, ਕੁੜੀ ਕਨਸੀਵ ਨਹੀਂ ਕਰ ਪਾ ਰਹੀ, ਫਿਰ ਕੁੜੀ ਦੇ ਉੱਤੇ ਗੱਲ ਆਉਂਦੀ ਹੈ। ਲੇਕਿਨ ਜਿਹੜੀ ਮੁੰਡੇ ਵਾਲੀ ਗੱਲ ਹੈ, ਉਹ ਤਾਂ ਵਿਆਹ ਤੋਂ ਹਫ਼ਤੇ ਦੇ ਵਿੱਚ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਜੀ ਮੁੰਡਾ ਤਾਂ ਵਿਆਹ ਦੇ ਕਾਬਿਲ ਹੀ ਨਹੀਂ ਹੈ। ਸਾਡੇ ਕੋਲੇ ਜਿੰਨੇ ਵੀ ਕੇਸ ਹੁਣ ਤੱਕ ਕੋਈ ਨਵੇਂ ਵਿਆਹਿਤਿਆਂ ਦੇ ਆਏ ਆ, ਉਹ ਇਹੀ ਆਉਂਦੇ ਆ ਸਾਡੇ ਕੋਲੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਵੀ ਕੁੜੀ ਥੋੜੀ ਸਮਝਦਾਰ ਹੁੰਦੀ ਆ, ਉਹ ਕਹਿੰਦੀ ਹੈ ਜੀ ਡਿਵੋਰਸ ਲੈਣ ਦੀ ਬਜਾਏ ਆਪਾਂ ਕਿਉਂ ਨਾ ਇਸ ਚੀਜ਼ ਦਾ ਹੱਲ ਕੱਢੀਏ, ਕਿਉਂਕਿ ਅੱਜ ਕੱਲ ਮੈਡੀਕਲ ਸੁਵਿਧਾਵਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ, ਆਯੁਰਵੇਦ ਸਾਡਾ ਬਹੁਤ ਤਰੱਕੀ ਕਰ ਚੁੱਕਿਆ ਹੈ। ਤਾਂ ਜਿਹੜੀਆਂ ਕੁੜੀਆਂ ਸਮਝਦਾਰ ਨੇ, ਉਹ ਡਾਈਵੋਰਸ ਕੰਨੀ ਨੂੰ ਨਹੀਂ ਜਾਂਦੀਆਂ, ਉਹ ਕਹਿੰਦੀਆਂ ਵੀ ਸਰ ਆਪਾਂ ਇਸ ਚੀਜ਼ ਦਾ ਇਲਾਜ ਕੱਢੀਏ। ਤਾਂ ਸਾਡੇ ਕੋਲੇ ਕਈ ਇਹੋ ਜਿਹੇ ਜੋੜੇ ਆਉਂਦੇ ਨੇ ਤੇ ਵੀ ਸਰ ਸਾਨੂੰ ਇਹ ਪ੍ਰੋਬਲਮ ਹੈ, ਵੀ ਮੇਰੇ ਹਸਬੈਂਡ ਨੂੰ ਪ੍ਰੋਬਲਮ ਹੈ, ਜਾਂ ਹਸਬੈਂਡ ਖੁਦ ਕਹਿੰਦਾ ਮੈਨੂੰ ਇਹ ਪ੍ਰੋਬਲਮ ਹੈ। ਤਾਂ ਅਸੀਂ ਆਪਣੀਆਂ ਦਵਾਈਆਂ ਦੇ ਨਾਲ ਉਹਨਾਂ ਦੀ ਨਾਮਰਦੀ ਦਾ, ਉਹਨਾਂ ਦੀ ਨਪੁੰਸਕਤਾ ਦਾ ਜਿਹੜਾ ਆਯੁਰਵੈਦਿਕ ਤਰੀਕੇ ਨਾਲ ਇਲਾਜ ਕਰਦੇ ਹਾਂ। ਔਰ ਸਾਡੇ ਕੋਲ ਐਸੇ ਸੈਂਕੜੋਂ ਪੇਸ਼ੈਂਟ ਹੈ ਜਿਹੜੀ ਸਾਡੀ ਦਵਾਈਆਂ ਤੋਂ ਬਾਅਦ ਉਹ ਆਪਣਾ ਖੁਸ਼ਮਈ ਜੀਵਨ ਆਨੰਦਮय ਬਤੀਤ ਕਰ ਰਹੇ ਆ ਔਰ ਉਹਨਾਂ ਦੇ ਘਰ ਪਰਮਾਤਮਾ ਦੀ ਕਿਰਪਾ ਨਾਲ ਘਰੇ ਬੱਚਿਆਂ ਦੀਆਂ ਕਿਲਕਾਰੀਆਂ ਵੀ ਗੂੰਜ ਰਹੀਆਂ।
ਸਰ, ਹੁਣ ਗੱਲ ਕਰ ਲਈ ਜਿਹੜੀ ਤੁਸੀਂ ਆਹ ਕੌਲੀਆਂ ਰੱਖੀਆਂ ਨੇ ਦੋ।
ਹਾਂਜੀ।
ਇਹ ਪਲੀਜ਼ ਦੱਸ ਦਿਓ ਕਿ ਤੁਸੀਂ ਕਾਲਾ ਕਾਲਾ ਪਾਇਆ ਹੋਇਆ, ਇਹ ਕੋਈ ਕਾਲਾ ਮਾਲਾ ਤਾਂ ਨਹੀਂ ਹੈ? ਹੈਂ?
ਸਰ, ਇਹ ਅਸੀਂ ਨਾ ਇੱਕ ਪ੍ਰਾਸ਼ ਤਿਆਰ ਕੀਤਾ ਹੈ।
ਪ੍ਰਾਸ਼ ਤਿਆਰ ਕੀਤਾ ਹੈ।
ਪ੍ਰਾਸ਼ ਤਿਆਰ ਕੀਤਾ ਹੈ ਬਿਲਕੁਲ ਪਿਓਰ ਹਰਬਲ ਤਰੀਕੇ ਨਾਲ, ਆਯੁਰਵੈਦਿਕ ਜੜੀਆਂ ਬੂਟੀਆਂ ਦੇ ਨਾਲ।
ਠੀਕ ਹੈ।
ਔਰ ਕੁਛ ਇਹਦੇ ਵਿੱਚ ਅਸੀਂ ਫਰੂਟਸ ਲਿੱਤੇ ਨੇ, ਜਿਵੇਂ ਅੰਜੀਰ ਹੋ ਗਈ ਜਾਂ ਸੁਖਰੀ ਖਜੂਰਾਂ ਹੋ ਗਈਆਂ। ਅੱਛਾ। ਉਹਨਾਂ ਦੇ ਮਿਸ਼ਰਣ ਦੇ ਨਾਲ ਔਰ ਉਹਨਾਂ ਦੇ ਵਿੱਚ ਜੜੀਆਂ ਬੂਟੀਆਂ ਦਾ ਅਸੀਂ ਇੱਕ ਮਿਸ਼ਰਣ ਪਾਇਆ, ਜਿਵੇਂ ਅਸ਼ਵਗੰਧਾ ਹੋ ਗਈ, ਸ਼ਤਾਵਰ ਹੋ ਗਿਆ, ਅਕਰਕਰਾ ਹੋ ਗਿਆ, ਕੇਸਰ ਹੋ ਗਿਆ, ਸ਼ਿਲਾਜੀਤ ਹੋ ਗਈ, ਲਾਜਵੰਤੀ ਹੋ ਗਈ।
ਜਿੰਨੀਆਂ ਆਯੁਰਵੈਦਿਕ
ਐਸੀਆਂ ਤਕਰੀਬਨ 25-26 ਜਿਹੜੀਆਂ ਜੜੀ ਬੂਟੀਆਂ ਦਾ ਜਿਹੜਾ ਮਿਸ਼ਰਣ ਹੈ ਔਰ ਸਵਰਨ ਭਸਮ ਸਭ ਤੋਂ ਜਿਹੜੀ ਮੇਨ ਇਹਦੇ ਵਿੱਚ ਅਹਿਮ ਪਾਈ ਹੋਈ ਹੈ, ਤਾਂ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਇਹ ਪ੍ਰਾਸ ਤਿਆਰ ਕੀਤਾ ਹੈ। ਜਿੰਨੇ ਸਾਡੇ ਕੋਲੇ ਪੇਸ਼ੈਂਟ ਜਿਹੜੇ ਇਸ ਤਕਲੀਫ ਦੇ ਨਾਲ, ਮਰਦਾਨਾ ਕਮਜ਼ੋਰੀ ਦੇ ਨਾਲ ਜੂਝ ਰਹੇ ਨੇ, ਤਾਂ ਉਹਨਾਂ ਵਾਸਤੇ ਅਸੀਂ ਇੱਕ ਬਹੁਤ ਹੀ ਵਧੀਆ ਰਾਮਬਾਣ ਅਸੀਂ ਇਹ ਔਸ਼ਧੀ ਤਿਆਰ ਕੀਤੀ ਹੈ।
ਤੁਸੀਂ ਕਹਿੰਦੇ ਹੋ ਕਿ ਜਿਹੜੀਆਂ ਇਹ ਕਮਜ਼ੋਰੀਆਂ ਨੇ, ਉਹਦੇ ਲਈ ਤੁਸੀਂ ਆ ਚਵਨਪ੍ਰਾਸ਼ ਤਿਆਰ ਕੀਤਾ?
ਪ੍ਰਾਸ ਤਿਆਰ ਕੀਤਾ ਹੈ।
ਪ੍ਰਾਸ਼ ਤਿਆਰ ਕੀਤਾ।
ਹਾਂਜੀ।
ਉਹ ਗੋਲੀਆਂ ਗੋਲੀਆਂ ਤਾਂ ਸੁਣਿਆ ਸੀਗਾ ਕਿ ਬਾਜ਼ਾਰ 'ਚ ਬੜੀਆਂ ਮਿਲਦੀਆਂ ਕਿ ਹਾਂਜੀ, ਜੇਕਰ ਤੁਹਾਡੀ ਪਰਫਾਰਮੈਂਸ ਨਹੀਂ ਵਧੀਆ ਜਾਂ ਇੱਛਾ ਨਹੀਂ ਬਣਦੀ, ਤੁਸੀਂ ਗੋਲੀਆਂ ਗੋਲੀਆਂ ਖਾਓ। ਪ੍ਰਾਸ਼ ਵਾਲੀ ਗੱਲ ਮੈਂ ਪਹਿਲੀ ਵਾਰ ਸੁਣਿਆ। ਇਹ ਇੱਕ ਵਾਰੀ ਪਲੀਜ਼ ਸਮਝਾ ਜ਼ਰੂਰ ਦਿਓ ਕਿ ਚੱਕਰ ਕੀ ਇਹਦਾ।
ਸਰ ਦੇਖੋ, ਤੁਸੀਂ ਪ੍ਰਾਸ਼ ਲਿੱਤਾ ਜਾਂ ਤੁਸੀਂ ਦਵਾਈ ਲਿੱਤੀ, ਮੇਨ ਉਹਦੇ ਵਿੱਚ ਆਯੁਰਵੈਦਿਕ ਦਵਾਈਆਂ ਜਿਹੜੀਆਂ ਯੂਜ਼ ਹੁੰਦੀਆਂ ਉਹ, ਲੇਕਿਨ ਇਸੇ ਵਿੱਚ ਅਸੀਂ ਕੀ ਕੀਤਾ ਹੈ, ਜਿਵੇਂ ਤੁਸੀਂ ਸੁਖਰੀ ਡੇਟਸ ਹੁੰਦੀਆਂ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ। ਆਮ ਤੌਰ ਤੇ ਤੁਸੀਂ ਸੁਣਿਆ ਹੋਊਗਾ ਵੀ ਜਿਹੜੇ ਆਪਣੇ ਅਰਬ ਦੇ ਵਿੱਚ ਸ਼ੇਖ ਹੁੰਦੇ ਆ, ਉਹ ਚਾਰ ਚਾਰ ਬੇਗਮਾਂ ਰੱਖਦੇ ਆ, ਉਹਨਾਂ ਦਾ ਸ਼ੌਂਕ ਹੁੰਦਾ ਸਭ ਦਾ। ਲੇਕਿਨ ਉਹ ਕੀ ਕਰਦੇ ਆ, ਉਹਨਾਂ ਦੀ ਡਾਈਟ ਦੇ ਵਿੱਚ ਸੁਖਰੀ ਡੇਟਸ ਉਹ ਤਕਰੀਬਨ ਇਸਤੇਮਾਲ ਕਰਦੇ ਨੇ। ਸੁਖਰੀ ਡੇਟਸ ਤੁਹਾਡੀ ਜਿਹੜੀ ਮੈਨ ਪਾਵਰ ਹੈ, ਉਹਨੂੰ ਬਿਲਕੁਲ ਇੱਕ ਸਟੇਬਲ ਰੱਖਦੀ ਹੈ ਵੀ ਤੁਸੀਂ ਚਾਹੇ ਚਾਰ ਵਾਈਫਸ ਰੱਖੀਆਂ ਹੋਈਆਂ, ਚਾਹੇ ਚਾਰ ਪਾਰਟਨਰ ਰੱਖੇ ਹੋਏ ਆ, ਤਾਂ ਉਹਨਾਂ ਨੂੰ ਸੈਟੀਸਫਾਈ ਕਰਨ ਦੀ ਉਹਨਾਂ ਦੇ ਸਰੀਰ ਦੇ ਵਿੱਚ ਉਨੀ ਕੁ ਤਾਕਤ ਰਹਿੰਦੀ ਹੈ। ਅਸੀਂ ਉਸੇ ਚੀਜ਼ ਦੇ ਨੁਸਖੇ ਨੂੰ ਇਸ ਪ੍ਰਾਸ਼ ਦੇ ਵਿੱਚ, ਪ੍ਰਾਸ਼ ਦੇ ਰਾਹੀਂ ਤਿਆਰ ਕੀਤਾ ਹੈ ਵੀ ਤਾਂ ਕਿ ਇਸ ਪ੍ਰਾਸ਼ ਦੇ ਰਾਹੀਂ ਅਸੀਂ ਲੋਕਾਂ ਨੂੰ ਉਹੀ ਤਾਕਤ, ਉਹੀ ਉਹਨਾਂ ਨੂੰ ਪੂਰਾ ਜੋਸ਼ ਦੇ ਸਕੀਏ ਵੀ ਉਹ ਆਪਣੇ ਪਾਰਟਨਰ ਨੂੰ, ਆਪਣੀ ਵਾਈਫ ਨੂੰ ਪੂਰੀ ਤਰ੍ਹਾਂ ਸੰਤੁਸ਼ਟ ਕਰ ਪਾਉਣ।
ਮਤਲਬ।